ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਪਰਮਾਤਮਾ ਤੁਹਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਰੱਖੇ। ਅੱਜ ਅਸੀਂ ਗੱਲ ਕਰਨੀ ਕਿ ਸਿਆਪਾ ਤੇ ਕੀਰਨੇ ਕੀ ਹੁੰਦੇ ਆ ਤੇ ਦੋਨਾਂ ਵਿੱਚ ਕੀ ਅੰਤਰ ਆ। ਕੱਲ੍ਹ ਦੀ ਵੀਡੀਓ 'ਚ ਅਸੀਂ ਗੱਲ ਕੀਤੀ ਸੀ ਸਿਆਪੇ ਦੀ ਕਿ ਸਿਆਪਾ ਕੀ ਹੁੰਦਾ। ਕੋਈ ਵੀ ਕੰਮ ਕਰਨਾ ਹੋਵੇ ਨਾ ਤੇ ਲੋਕੀ ਆਮ ਹੀ ਇਹ ਗੱਲ ਕਰ ਦਿੰਦੇ ਆ ਕਿ ਮੇਰੇ ਭਾ ਦਾ ਸਿਆਪਾ, ਮੇਰੇ ਕੋਲ ਨਹੀਂ ਇਹ ਕੰਮ ਕੀਤਾ ਜਾਂਦਾ। ਪਰ ਅਸਲ ਵਿੱਚ ਸਿਆਪਾ ਕੀ ਹੁੰਦਾ? ਜਦੋਂ ਕਿਸੇ ਵਿਅਕਤੀ ਦੀ ਮੌਤ ਹੋ ਜਾਂਦੀ ਆ ਨਾ, ਤਾਂ ਔਰਤਾਂ ਉਸ ਵਿਅਕਤੀ ਦੇ ਕੋਲ ਖਲੋ ਕੇ ਆਪਣੇ ਆਪ ਨੂੰ ਪਿੱਟਦੀਆਂ ਵਾ, ਮਾਰਦੀਆਂ ਵਾ, ਮੱਥੇ 'ਚ ਮਾਰਦੀਆਂ ਵਾ, ਗੱਲ੍ਹਾਂ 'ਤੇ ਮਾਰਦੀਆਂ, ਪੱਟਾਂ 'ਤੇ ਹੱਥ ਮਾਰਦੀਆਂ, ਦੁੱਖ ਪ੍ਰਗਟ ਕਰਦੀਆਂ। ਭਾਵ ਉਹ ਆਪਣੇ ਆਪ ਨੂੰ ਕਸ਼ਟ ਦਿੰਦੀਆਂ, ਉਸ ਪਿੱਟ ਸਿਆਪਾ ਕਰਦੀਆਂ, ਜਿਸ ਨੂੰ ਕਿ ਸਿਆਪਾ ਕਿਹਾ ਜਾਂਦਾ। ਤੇ ਕੀਰਨੇ ਕੀ ਹੁੰਦੇ ਆ? ਕੀਰਨੇ ਜਿਹੜਾ ਸਿਆਪਾ ਵਾ, ਇਹ ਇੱਕ ਉਸ ਜਗ੍ਹਾ 'ਤੇ ਹੀ ਕੀਤਾ ਜਾਂਦਾ ਵਾ ਜਿੱਥੇ ਵਿਅਕਤੀ ਦੀ ਮੌਤ ਹੋਈ ਹੋਵੇ, ਉਸ ਵਿਅਕਤੀ ਦੇ ਕੋਲ ਖਲੋ ਕੇ ਕੀਤਾ ਜਾਂਦਾ। ਪਰ ਜਿਹੜੇ ਕੀਰਨੇ ਹੁੰਦੇ ਆ ਨਾ, ਉਹ ਵਿਅਕਤੀ ਕਿਤੇ ਵੀ ਪਾ ਸਕਦਾ, ਉਹ ਆਪਣੇ ਘਰ ਵਿੱਚ ਪਾ ਸਕਦਾ, ਕਿਉਂਕਿ ਉਹ ਕਿਸੇ ਉਹਦਾ ਆਪਣਾ ਪਿਆਰਾ ਕੋਈ ਵੀ ਰਿਸ਼ਤਾ ਜਦੋਂ ਤੁਰ ਗਿਆ ਹੋਵੇ ਨਾ, ਤਾਂ ਵਿਅਕਤੀ ਉਹਨੂੰ ਯਾਦ ਕਰਦਾ ਨਾ, ਅਤੇ ਜਦੋਂ ਯਾਦ ਕਰਦਾ ਤਾਂ ਉਹਦੇ ਅੰਦਰ ਇੱਕ ਖੋਹ ਜਿਹੀ ਪੈਂਦੀ ਆ, ਉਹਨੂੰ ਇੱਕ ਹੌਲ ਜਿਹੇ ਪੈਂਦੇ ਆ। ਉਹ ਉਹਦੀਆਂ ਚੰਗਿਆਈਆਂ ਨੂੰ, ਆਪਣੇ ਰਿਸ਼ਤੇ ਦੀਆਂ ਗੱਲਾਂ ਨੂੰ ਜਦੋਂ ਰੋ ਰੋ ਕੇ ਬੋਲਦਾ ਆ ਨਾ, ਉਦੋਂ ਉਹਨੂੰ ਕੀਰਨੇ ਕਿਹਾ ਜਾਂਦਾ ਆ। ਕਿ ਕਿਸੇ ਦੀ ਯਾਦ ਦੇ ਵਿੱਚ ਬੈਠ ਕੇ ਉਹਦੇ ਨਾਲ ਗੱਲਾਂ ਕਰਨੀਆਂ, ਰੋ ਰੋ ਕੇ ਆਪਣੇ ਅੰਦਰ ਦੇ ਹਾਲ ਨੂੰ ਬਿਆਨ ਕਰਨਾ, ਉਹ ਵਿਅਕਤੀ ਇਕੱਲਾ ਵੀ ਕਰ ਸਕਦਾ। ਉਹ ਕਿਤੇ ਬਹਿ ਕੇ ਜਦੋਂ ਕਿਸੇ ਆਪਣੇ ਨੂੰ ਯਾਦ ਕਰਦਾ ਨਾ ਅਤੇ ਉਹਦੀਆਂ ਗੱਲਾਂ ਕਰਦਾ ਨਾ, ਉਹਨੂੰ ਕੀਰਨੇ ਸ਼ਬਦ ਵਰਤਿਆ ਜਾਂਦਾ। ਉਹ ਕੀਰਨੇ ਹੁੰਦੇ ਆ। ਅਤੇ ਆਮ ਹੀ ਲੋਕ ਜਦੋਂ ਇੱਕ ਦੂਜੇ ਨਾਲ ਲੜਦੇ ਜਾਂ ਗੱਲ ਕਰਦੇ ਤਾਂ ਉਦੋਂ ਵੀ ਬੀਬੀਆਂ ਇਹ ਗੱਲ ਵਿੱਚ ਕਹਿ ਦਿੰਦੀਆਂ ਵਾ ਕਿ ਇਹਨੇ ਕੀ ਕੀਰਨੇ ਪਾਉਣੇ ਸ਼ੁਰੂ ਕਰ ਦਿੱਤੇ ਆ। ਅਸਲ ਵਿੱਚ ਕੀਰਨੇ ਇਹ ਹੁੰਦੇ ਕਿ ਜਦੋਂ ਕੋਈ ਜਹਾਨ ਤੋਂ ਤੁਰ ਜਾਂਦਾ ਨਾ, ਤਾਂ ਉਹਦੀ ਯਾਦ ਵਿੱਚ ਰੋਣਾ, ਉਹਦੇ ਨਾਲ ਗੱਲਾਂ ਕਰਨੀਆਂ ਅਤੇ ਉਹਨੂੰ ਗੱਲਾਂ ਵਿੱਚ ਲੈ ਕੇ ਯਾਦ ਕਰਨ ਨੂੰ ਕੀਰਨੇ ਕਿਹਾ ਜਾਂਦਾ। ਉਹ ਹੁੰਦੇ ਆ ਕੀਰਨੇ। ਜਿਹੜੇ ਕੀਰਨੇ ਆ ਨਾ, ਉਹ ਕਿਤੇ ਵੀ ਪਾਏ ਜਾ ਸਕਦੇ ਆ। ਉਹਦੇ ਵਾਸਤੇ ਕੋਈ ਸਮਾਂ, ਕੋਈ ਜਗ੍ਹਾ ਨਿਰਧਾਰਤ ਨਹੀਂ ਹੁੰਦੀ। ਉਹ ਵਿਅਕਤੀ ਤੁਰਦਾ ਫਿਰਦਾ, ਕੰਮ ਕਰਦਾ, ਜਦੋਂ ਆਪਣੇ ਪਿਆਰੇ ਕਿਸੇ ਨੂੰ ਯਾਦ ਕਰਦਾ, ਆਪਣੇ ਰਿਸ਼ਤੇ ਕਿਸੇ ਨੂੰ ਯਾਦ ਕਰਦਾ ਜੋ ਜਹਾਨ ਤੋਂ ਤੁਰ ਗਿਆ ਹੋਵੇ ਨਾ, ਉਹਦੇ ਨਾਲ ਗੱਲਾਂ ਕਰਦਾ ਫਿਰਦਾ, ਉਹਦੀ ਕਮੀ ਨੂੰ ਮਹਿਸੂਸ ਕਰਦਾ, ਉਹਦੀ ਯਾਦ 'ਚ ਲੈ ਕੇ ਜਦੋਂ ਉਹਦੇ ਅੰਦਰ ਹੌਲ ਉੱਠਦੇ ਆ, ਉਹਨੂੰ ਇੱਕ ਖੋਹ ਪੈਂਦੀ ਆ ਕਿ ਮੈਂ ਉਹਨੂੰ ਕਿਤਿਓਂ ਜਾ ਕੇ ਲੈ ਆਵਾਂ।
ਅਤੇ ਉਹ ਉਹਦੇ ਲਈ ਜਦੋਂ ਰੋਂਦਾ ਨਾ, ਉਹਦੇ ਨਾਲ ਗੱਲਾਂ ਕਰਦਾ ਨਾ ਕਿ ਤੂੰ ਛੱਡ ਕੇ ਚਲੇ ਗਿਆ ਜਾਂ ਤੂੰ ਮੈਨੂੰ ਤੇਰੀ ਇੱਥੇ ਲੋੜ ਸੀ, ਤੇਰੇ ਬਿਨਾਂ ਆਹ ਕੰਮ ਖਲੋ ਗਏ, ਤੈਨੂੰ ਕਾਹਦੀਆਂ ਕਾਹਲੀਆਂ ਪੈ ਗਈਆਂ, ਕਿਸੇ ਵੀ ਤਰ੍ਹਾਂ ਦੀਆਂ ਯਾਦ ਵਿੱਚ ਗੱਲਾਂ ਜਦੋਂ ਬੰਦਾ ਕਰਦਾ ਨਾ, ਉਹਨੂੰ ਕੀਰਨੇ ਸ਼ਬਦ ਵਰਤਿਆ ਜਾਂਦਾ, ਉਹਨੂੰ ਕੀਰਨੇ ਕਿਹਾ ਜਾਂਦਾ। ਜਦੋਂ ਕੋਈ ਤੁਰ ਜਾਂਦਾ ਨਾ, ਤਾਂ ਫਿਰ ਵਿਅਕਤੀ ਉਹਦੀ ਯਾਦ ਵਿੱਚ ਜਿਹੜੀ ਬਾਕੀ ਦੀ ਉਮਰ ਲੰਘਾਉਂਦਾ ਨਾ, ਉਹ ਉਹਦੇ ਨਾਲ ਗੱਲਾਂ ਕਰਕੇ ਸਵੇਰੇ, ਦੁਪਹਿਰੇ, ਸ਼ਾਮ, ਕਿਸੇ ਟਾਈਮ ਵੀ ਜਦੋਂ ਯਾਦ ਕਰਕੇ ਗੱਲਾਂ ਕੀਤੀਆਂ ਜਾਂਦੀਆਂ ਨਾ, ਤਾਂ ਫਿਰ ਉਹਨਾਂ ਗੱਲਾਂ ਨੂੰ ਕੀਰਨਿਆਂ ਦਾ ਨਾਂ ਦਿੱਤਾ ਜਾਂਦਾ। ਅਤੇ ਇਹ ਬੰਦਾ ਸਾਰੀ ਉਮਰ ਹੀ ਫਿਰ ਪਾਉਂਦਾ ਰਹਿੰਦਾ। ਜਿਹਦਾ ਕੋਈ ਆਪਣਾ ਕੋਈ ਪਿਆਰਾ ਕੋਈ ਤੁਰ ਗਿਆ ਹੋਵੇ ਨਾ, ਫਿਰ ਉਹਨੂੰ ਪਤਾ ਹੁੰਦਾ ਕਿ ਉਹ ਕਿਸ ਤਰ੍ਹਾਂ ਕੀਰਨੇ ਪਾਉਂਦਾ।